ਹਰਨ ਪਤਿ ਬਲਨਵਹੀ ਗੁਪਿਕਾ ਕਾਲ ਸਰਵਹੀ ਗੁਪਿਕਾ ਪਤੇ ਪੰਜਾਬ ਦੇ ਵਿੱਚ ਜਿਹੜੇ ਪਿਛਲੇ ਸਮੇਂ ਦੇ ਵਿਚੜਾੜ ਆਏ ਨੇ ਜਿਸ ਕਰਕੇ ਬਹੁਤ ਵੱਡਾ ਕਿਸਾਨਾਂ ਦਾ ਫਸਲਾਂ ਦਾ ਜਿੱਥੇ ਨੁਕਸਾਨ ਹੋਇਆ ਕਰਾਂ ਦਾ ਨੁਕਸਾਨ ਹੋਇਆ ਪਸ਼ੂ ਡੰਗਰ ਦਾ ਨੁਕਸਾਨ ਹੋਇਆ ਸੋ ਅੱਜ ਉੱਥੇ ਜਿਹੜੀਆਂ ਕੈਂਪ ਚੱਲ ਰਹੇ ਨੇ ਲੋਕਾਂ ਦੀ ਸਹਾਇਤਾ ਦੇ ਲਈ ਉਹਨਾਂ ਕੈਂਪਾਂ ਤੋਂ ਜੋ ਵੀ ਡਿਮਾਂਡ ਸਾਡੇ ਕੋਲੇ ਆ ਰਹੀ ਹੈ ਜਦੋਂ ਤੋਂ ਉਹ ਹੜ੍ਹ ਆਏ ਨੇ ਸਾਡੀ ਕੋਸ਼ਿਸ਼ ਆ ਵੀ ਉਹ ਹਰ ਡਿਮਾਂਡ ਪੂਰੀ ਕੀਤੀ ਜਾਵੇ ਉਥੇ ਰਾਸ਼ਨ ਦੀ ਵੀ ਲੋੜ ਸੀਗੀ ਪਿਛਲੇ ਸਮੇਂ 'ਚ ਭੇਜਿਆ ਗਿਆ ਕਿਤੇ ਡੀਜ਼ਲ ਦੀ ਲੋੜ ਸੀ ਉਹ ਭੇਜਿਆ ਗਿਆ ਇਹ ਖਾਸ ਤੌਰ ਤੇ ਹੁਣ ਜਿਹੜੀ ਸਭ ਤੋਂ ਵੱਧ ਲੋੜ ਆ ਉਹ ਪਸ਼ੂਆਂ ਦੇ ਚਾਰੇ ਦੀ ਜਾਂ ਖਾਸ ਤੌਰ ਤੇ ਸਾਇਲੇ ਜਿਹੜਾ ਮੱਕੀ ਦਾ ਜਿਹੜਾ ਇਹ ਸਾਇਲੇਜ ਬਣਿਆ ਹੋਇਆ ਇਹਦੀ ਇਹਨੂੰ ਲੈ ਕੇ ਜਾਣਾ ਕਿੱਥੇ ਪਹੁੰਚਾਉਣਾ ਤੇ ਅੱਗੇ ਲੋਕਾਂ 'ਚ ਵੰਡ ਕਰਨੀ ਬੜੀ ਸੌਖੀ ਆ ਕਿਉਂਕਿ ਸਾਰੇ ਜਿਹੜੇ ਉੱਥੇ ਚਾਰਾ ਸੀਗਾ ਪੱਠੇ ਸੀਗੇ ਖਤਮ ਹੋ ਗਏ ਨੇ ਅਜੇ ਤਕਰੀਬਨ 2 ਮਹੀਨੇ ਇਹਦੀ ਲੋੜ ਰਹਿਣੀ ਆ ਡਿਮਾਂਡ ਰਹਿਣੀ ਆ 2 ਮਹੀਨੇ ਪੱਠੇ ਹੋ ਨਹੀਂ ਸਕਦੇ ਤੋਂ ਇਸ ਲਈ ਸਾਨੂੰ ਜੋ ਵੀ ਜੇ ਉੱਥੇ ਕੈਂਪ ਚੱਲ ਰਹੇ ਸੀਗੇ ਉਹਦੇ ਵਿੱਚੋਂ ਕੁਝ ਕੈਂਪ ਸਮਾਪਤ ਵੀ ਹੋਏ ਨੇ ਕਿਉਂਕਿ ਥੋੜੀ ਅੱਗੇ ਨਾਲੋਂ ਸਥਿਤੀ ਕੰਟਰੋਲ ਦੇ ਵਿੱਚ ਅੰਡਰ ਕੰਟਰੋਲ ਲੇਕਿਨ ਕੁਝ ਕੈਂਪ ਨੇ ਜਿਹੜੇ ਉਹ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੇ ਚਾਲੂ ਰਹਿਣਗੇ ਅਤੇ ਜਿਵੇਂ ਜਿਵੇਂ ਉਹ ਡਿਮਾਂਡ ਸਾਨੂੰ ਭੇਜਦੇ ਆ ਤੇ ਅਸੀਂ ਉਹਦੀ ਉਥੇ ਮੰਗ ਪੂਰੀ ਕਰ ਰਹੇ ਆ ਖਾਸ ਤੌਰ ਤੇ ਵੱਖ-ਵੱਖ ਦੂਜੇ ਪਿੰਡਾਂ ਦੇ ਸਾਡੇ ਦਾਨੀ ਸੱਜਣ ਨੇ ਸਾਡੇ ਐਨਆਰਆਈ ਵੀਰ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜੇ ਉਹ ਕੋਈ ਵੀ ਸਮਗਰੀ ਭੇਜਣੀ ਚਾਹੁੰਦੇ ਆ ਉਹਨਾਂ ਕੈਂਪਾਂ ਦੇ ਵਿੱਚ ਜਾਂ ਉਹਨਾਂ ਲੋਕਾਂ ਦੀ ਕੋਈ ਹੜਪੀੜ ਤਲੋਕਾਂ ਦੀ ਮਦਦ ਕਰਨੀ ਚਾਹੁੰਦੇ ਆ ਤਾਂ ਜਰੂਰ ਉਹਨਾਂ ਕੈਂਪਾਂ ਨਾਲ ਸੰਪਰਕ ਕਰਨ ਨੂੰ ਸਾਡੇ ਨਾਲ ਸੰਪਰਕ ਕਰ ਲਓ ਅਸੀਂ ਤੁਹਾਨੂੰ ਸਹੀ ਗਾਈਡੈਂਸ ਦੇ ਦਾਂਗੇ ਵੀ ਕਿਸ ਚੀ ਦੀ ਲੋੜ ਆ ਕਿਉਂਕਿ ਡਿਮਾਂਡ ਦੇ ਹਿਸਾਬ ਨਾਲ ਹੀ ਜੇ ਅਸੀਂ ਉੱਥੇ ਸਪਲਾਈ ਭੇਜਾਂਗੇ ਤਾਂ ਲੋਕਾਂ ਨੂੰ ਜਿਹੜਾ ਉਹਦੀ ਰਾਹਤ ਦਾ ਸਹੀ ਫਾਇਦਾ ਮਿਲ ਸਕਦਾ ਕਿ ਕਈ ਵਾਰ ਹੁੰਦਾ ਕਿ ਲੋੜ ਹੁੰਦੀ ਨਹੀਂ ਅਸੀਂ ਜੇ ਸਮਾਨ ਭੇਜੀ ਜਾਂਦੇ ਆ ਅਤੇ ਸਹੀ ਜਿਹੜੀ ਸਪਲਾਈ ਆ ਪਹਿਲਾਂ ਵੀ ਮੈਂ ਹਰ ਇੱਕ ਵੀਡੀਓ ਚ ਕਿਹਾ ਕਿ ਕੈਂਪਾਂ ਰਾਹੀਂ ਲੋਕਾਂ ਨੂੰ ਸਹੀ ਸਪਲਾਈ ਲੋਕਾਂ ਤੱਕ ਜਿਹੜੀ ਪਹੁੰਚਦੀ ਆ ਕਿਉਂਕਿ ਸਾਡੇ ਜਿਹੜੇ ਨੌਜਵਾਨ ਕੰਮ ਕਰ ਰਹੇ ਆ ਉਹ ਸਰਵੇ ਕਰਕੇ ਆਉਂਦੇ ਪਹਿਲਾਂ ਸਰਵੇ ਕਰਕੇ ਲਿਸਟਾਂ ਬਣਾ ਕੇ ਫਿਰ ਉਹਨਾਂ ਦੇ ਘਰ ਘਰ ਤੱਕ ਜੋ ਵੀ ਡਿਮਾਂਡ ਆ ਚਾਹੇ ਖਸ਼ਮਾਂ ਦੇ ਲਈ ਚਾਰੇ ਦੀ ਲੋੜ ਆ ਸਾਈਲੇਜ ਦੀ ਲੋੜ ਆ ਚਾਹੇ ਕੋਈ ਫੀਡ ਚਾਹੀਦੀ ਆ ਜਾਂ ਰਾਸ਼ਨ ਦੀ ਲੋੜ ਹੈਗੀ ਆ ਤੋਂ ਇਸ ਢੰਗ ਦੇ ਨਾਲ ਜਿਹੜੀ ਮਦਦ ਕੀਤੀ ਜਾ ਰਹੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਜਿਹੜੀ ਜੇ ਆਪਾਂ ਮਦਦ ਕਰਨੀ ਚਾਹੁੰਦੇ ਆ ਡੀਜ਼ਲ ਦੇ ਰੂਪ ਦੇ ਵਿੱਚ ਤੇ ਬੀ ਦੇ ਰੂਪ ਦੇ ਵਿੱਚ ਅਤੇ ਖਾਦਾਂ ਦੇ ਰੂਪ ਦੇ ਵਿੱਚ ਜਿਹੜੀ ਲੋੜ ਆ ਹੁਣ ਅਗਲੀ ਫਸਲ ਜਿਹੜੀ ਕਣਕ ਦੀ ਫਸਲ ਬੀਜਣੀ ਆ ਉਹਨਾਂ ਕੋਲੇ ਉਹਦੇ ਜਿਹੜੇ ਪ੍ਰਬੰਧ ਇੱਕ ਤਾਂ ਡੀਜ਼ਲ ਦੀ ਮਦਦ ਦੀ ਲੋੜ ਹੈਗੀ ਆ ਤੇ ਬੀ ਬਹੁਤ ਲੋਕਾਂ ਦਾ ਖਰਾਬ ਹੋ ਗਿਆ ਕਿਉਂਕਿ ਪਾਣੀ ਆ ਗਿਆ ਕਰਕੇ ਸਾਰਾ 20 ਖਰਾਬ ਹੋ ਗਿਆ 20 ਦੀ ਲੋਡ ਪੈਣੀ ਆ ਆਪਾਂ ਜਿੰਨਾ ਵੀ ਹੋ ਸਕਦਾ ਉਹਨਾਂ ਲੋਕਾਂ ਨੂੰ ਅਗਲੀ ਫਸਲ ਬੀਜਣ ਲਈ ਜੇ ਮਦਦ ਕਰਨੀ ਚਾਹੁੰਦੇ ਆ ਤਾਂ ਆਪਾਂ ਸੀਡ ਦਈਏ ਤੇ ਖਾਦਾਂ ਦਾ ਪ੍ਰਬੰਧ ਕਰਕੇ ਦਈਏ ਤੇ ਡੀਜ਼ਲ ਦਾ ਪ੍ਰਬੰਧ ਕਰਕੇ ਦਈਏ ਆਉਣ ਵਾਲੇ ਦਿਨਾਂ ਵਿੱਚ ਲੇਕਿਨ ਹਜੇ ਘੱਟੋ ਘੱਟ 1.5 ਮਹੀਨਾ ਇਹ ਜਿਹੜੀ ਸਾਈਲੇਜ ਦੀ ਲੋਡ ਪੈਣੀ ਆ ਉਹ ਇੱਥੇ ਅਸੀਂ ਕਾਫੀ ਸਾਈਲੇਜ ਆ ਜਿਹੜਾ ਬੁੱਕ ਕਰਾਇਆ ਹੋਇਆ ਵਾ ਜਿਉਂ ਵਾਲੇ ਸਮੇਂ ਦੇ ਵਿੱਚ ਜਿੰਨੀ ਵੀ ਲੋਡ ਪਊਗੀ ਤਾਂ ਅਸੀਂ ਧੰਨਵਾਦ ਕਰਦੇ ਆ ਡਾਕਟਰ ਸਾਹਿਬ ਦਾ ਹਰਵਿੰਦਰ ਸਿੰਘ ਤੋਫੜ ਜੀ ਦਾ ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਤੇ ਪਿਛਲੇ ਸਮੇਂ ਚ ਬਹੁਤ ਸਾਰੀਆਂ ਗੱਡੀਆਂ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਜਿਵੇਂ ਲੋਡ ਹੋਊਗੀ ਤਾਂ ਇੱਕ ਤੋਂ ਵੱਧ ਵੱਧ ਗੱਡੀਆਂ ਜਿਹੜੀਆਂ ਭੇਜੀ ਜਾਣਗੀਆਂ ਅੱਜ 5 ਟਰੱਕ ਨੇ ਜਿਹੜੇ ਜਿਹਦੇ ਵਿੱਚ ਤਕਰੀਬਨ 100-100 ਕੁਆਂਟਲ ਜਿਹੜਾ ਸਾਈਲੇਜ ਹੈਗਾ ਤੇ ਉਹਦੇ ਨਾਲ ਹੋਰ ਸਮੱਗਰੀ ਜਿਹੜੀ ਜਿਵੇਂ ਜਿਵੇਂ ਡਿਮਾਂਡ ਸੀਗੀ ਉਹ ਸਾਰੀ ਅੱਜ ਜਿਹੜੀ ਵੱਖ-ਵੱਖ ਥਾਵਾਂ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਤੇ ਧਰਮਕੋਟ ਦੇ ਵਿੱਚ ਅਜਨਾਲਾ ਰਮਦਾਸ ਇਹ ਸਾਰੀਆਂ ਗੱਡੀਆਂ ਨੇ ਜਿਹੜੀਆਂ ਇਹ ਭੇਜੀਆਂ ਜਾ ਰਹੀਆਂ ਨੇ ਸੋ ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਮਦਦ ਹੈਗੀ ਇਹ ਜਾਰੀ ਰਹੂਗੀ ਉੱਥੇ ਵੀ ਸਾਡੀ ਲੋੜ ਆ ਅਸੀਂ ਲਟਕੇ ਤੁਹਾਡਾ ਸਾਥ ਦੇਵਾਂਗੇ ਸੋ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ